ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਉਮੀਦ ਆ ਕਿ ਤੁਸੀਂ ਸਾਰੇ ਬਾਬਿਓ ਠੀਕ ਠਾਕ ਹੋਵੋਗੇ। ਬਾਬੇ, ਤੁਹਾਡੇ ਜ਼ਮੀਰਾਂ ਕਿਉਂ ਮਰੀਆਂ ਹੋਈਆਂ ਨੇ, ਹਨਾ? ਤੁਸੀਂ ਵੀਡੀਓ ਨਾ ਸ਼ੇਅਰ ਕਰੋ, ਨਾ ਲਾਈਕ ਕਰੋ, ਠੀਕ ਹੈ ਗੱਲ। ਕੱਲ੍ਹ ਇੱਕ ਪਾਸੇ ਨੌਜਵਾਨ, ਗੱਭਰੂ ਨੌਜਵਾਨ ਦੀ ਮੌਤ ਹੋਈ ਸੀ, ਇੱਕ ਪਾਸੇ ਤਾਂ ਗੁਰਦੁਆਰਾ ਸਾਹਿਬ ਵਿੱਚ ਭੋਗ ਪੈ ਰਿਹਾ ਸੀ, ਦੂਜੇ ਪਾਸੇ ਇਹ ਪ੍ਰੇਮੀ ਬੰਦੇ ਨੇ ਜਿਹੜੇ, ਹਨਾ, ਸਰਸੇ ਜਾਂਦੇ ਨੇ ਬੰਦੇ, ਜਿਹੜੇ ਪ੍ਰੇਮੀ ਬੰਦੇ ਨੇ, ਉਹ ਬੇਅਦਬੀ ਕਰ ਰਹੇ ਸੀ। ਬਾਬੇ, ਉਹ ਸਾਰੇ ਬੰਦੇ ਨਹੀਂ ਹੁੰਦੇ, ਹਨਾ, ਸਾਰੇ ਪ੍ਰੇਮੀ ਇੱਕੋ ਜਿਹੇ ਨਹੀਂ ਹੈਗੇ, ਸਾਰੇ ਸਿੱਖ ਨਹੀਂ ਇੱਕੋ ਜਿਹੇ ਹੈਗੇ, ਤੇ ਵਿੱਚ ਵਿੱਚ ਕੁਝ ਕੁ ਕਵੀ ਹੁੰਦੇ ਨੇਗੇ, ਠੀਕ ਹੈ ਗੱਲ। ਉਹ ਮਹਾਰਾਜ ਦੀ ਬੇਅਦਬੀ ਕਰ ਰਹੇ ਸੀਗੇ, ਹਨਾ। ਬੇਅਦਬੀ ਕਿਵੇਂ ਕਰ ਰਹੇ ਸੀ ਬਾਬੇ? ਉਹ ਸਾਰੇ ਪਿੰਡ ਨੂੰ ਪਤਾ ਹੀ ਹੈਗਾ, ਹਨਾ। ਬੰਦਾ ਚੋਰੀ ਕਰ ਰਿਹਾ ਸੀ ਰਵਿਦਾਸ ਰਵਿਦਾਸ ਗੁਰੂ ਘਰ ਦੇ ਵਿੱਚ, ਠੀਕ ਹੈ ਗੱਲ। ਪਹਿਲਾਂ ਉਹ ਮੇਰੇ ਨਾਲ, ਮਤਲਬ ਮੇਰੇ ਕੇਸ ਫੜ ਕੇ ਹਟਿਆ ਬਾਬੇ। ਆ ਬਾਬਾ ਕੋਲੇ ਸੀਗਾ, ਹਨਾ। ਬਾਬਾ, ਤੁਸੀਂ ਗਵਾਹ ਹੋਗੇ ਵੀ ਮੇਰਾ ਕੇਸ ਫੜੇ ਨੇ ਉਹਨਾਂ ਨੇ।
ਇਹ ਤਾਂ ਫੜੇ ਨੇ ਬਈ।
ਹਾਂ, ਠੀਕ ਹੈ ਗੱਲ।
ਗੱਲ ਦਾ ਨਹੀਂ ਪਤਾ ਕੀ ਹੈ।
ਹਾਂ, ਬਾਕੀ ਹੁਣ ਹੁਣ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ, ਹਨਾ, ਵੀ ਪੂਰੀ ਕਾਨੂੰਨੀ ਕਾਰਵਾਈ ਕਰਨ। ਦੇਖਦਾ ਕਿੰਨੀਆਂ ਧਾਰਾਂ ਲਾਉਂਦੇ ਨੇਗੇ, ਠੀਕ ਹੈ ਗੱਲ। ਤੇ ਸਾਰੇ ਪ੍ਰੇਮੀ ਨਹੀਂ ਮਾੜੇ ਹੈਗੇ, ਮੈਂ ਸਾਰੇ ਪ੍ਰੇਮੀਆਂ ਨੂੰ ਨਹੀਂ ਮਾੜਾ ਕਹਿੰਦਾ, ਵਿੱਚ ਕੁਝ ਕੁ ਜਿਹੜੇ ਪ੍ਰੇਮੀ ਹੈਗੇ ਨੇ, ਠੀਕ ਆ, ਬਾਹਲੇ ਆਪਦੇ ਆਪ ਨੂੰ ਕਹਾਉਂਦੇ ਨੇਗੇ ਵੀ ਅਸੀਂ ਸਰਸੇ ਜਾਂਦੇ ਹਾਂ, ਵੀ ਅਸੀਂ ਵੱਡੇ ਪ੍ਰੇਮੀ ਹੈਗੇ, ਹਨਾ। ਊਂ ਉਹ ਮਤਲਬ ਇੰਨੀਆਂ ਜਿਹੀਆਂ ਬੇਅਦਬੀਆਂ ਕਰਦੇ ਨੇ ਮਹਾਰਾਜ, ਗੁਰੂ ਮਹਾਰਾਜ ਦੀਆਂ, ਠੀਕ ਆ ਗੱਲ। ਹੁਣ ਦੇਖਦੇ ਆਂਗੇ ਕਮੇਟੀ ਕੀ ਕਰਦੀ ਹੈ। ਜੇ ਇਹ ਗੱਲ ਛਪਾਉਂਦੇ ਦਿਸੇ ਤਾਂ ਫਿਰ ਅਸੀਂ ਨੰਗੀ ਕਰਕੇ ਦਿਖਾਵਾਂਗੇ ਬਾਬੇ, ਠੀਕ ਹੈ ਗੱਲ। ਤੇ ਮੇਰੀ ਬੇਨਤੀ ਹੈ ਬਈ ਤੁਸੀਂ ਸਾਰੇ ਜਾਣੇ ਵੀਡੀਓ ਸ਼ੇਅਰ ਕਰਿਓ, ਠੀਕ ਹੈ ਗੱਲ। ਮੈਂ ਉਹ ਲੰਡੂ ਨੂੰ ਬੇਨਤੀ ਕਰਦਾ ਜਿਹੜੇ ਲੰਡੂ ਨੇ ਮੇਰੇ ਕੇਸਾਂ 'ਚ ਹੱਥ ਪਾਇਆ ਸੀ, ਨਾਲੇ ਜਿਹੜਾ ਉਹਦੀ ਮਦਦ ਕਰ ਰਿਹਾ ਸੀ, ਅੱਜ ਕਿੱਧਰ ਗਿਆ ਫਿਰ? ਕੱਲ੍ਹ ਕਹਿ ਰਿਹਾ ਸੀ ਨਹਿਰ 'ਤੇ ਆ ਜਾ, ਨਹਿਰ 'ਤੇ ਆ ਜਾ। ਮੈਂ ਅੱਜ ਆਉਣ ਨੂੰ ਮੈਂ ਤਿਆਰ ਖੜ੍ਹਾ ਇੱਥੇ। ਵੀਹ ਮਿੰਟ ਪਹਿਲਾਂ ਮੈਨੂੰ ਫੋਨ ਕਰ ਦੇ, ਫੋਨ ਕਰਕੇ ਜਿੱਥੇ ਮਰਜ਼ੀ ਆ ਜਾਏ, ਜਿੱਥੇ ਮਰਜ਼ੀ ਸੱਦ ਲੈ, ਇਕੱਲੇ ਜਾਊਂਗਾ। ਉਹ ਲੰਡੂ ਵਾਂਗੂ ਹੁਣ ਕਿਉਂ ਬੈਠ ਗਿਆ ਅੰਦਰ? ਆਵੇਗਾ ਨਿਕਲ ਕੇ ਬਾਹਰੇ। ਚੋਰ ਸਾਲਾ, ਸਾਲਾ ਚਿੱਟੇ ਦਾ ਤੂੰ ਖਾਧਾ ਪਿਆ ਭੈਣ ਚੋਦਾ, ਤੂੰ ਨਿਕਲ ਕੇ ਦਿਖਾ ਦੇ ਬਾਹਰ ਯਾਰ, ਠੀਕ ਆ, ਮੰਨ ਜਾਂਗੇ ਅਸੀਂ। ਇੱਕ ਪਿੰਡ ਵਿੱਚ ਦੀ ਗੇੜਾ ਲਾ ਕੇ ਦਿਖਾ ਦੇ, ਜਾਂ ਤੇਰਾ ਪਿਓ ਲਾ ਕੇ ਦਿਖਾ ਦੇ ਇੱਕ ਗੇੜਾ, ਅਸੀਂ ਮੰਨ ਜਾਂਗੇ, ਠੀਕ ਆ ਗੱਲ। ਓਕੇ ਭਰਾ, ਸਪੋਰਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਠੀਕ ਆ। ਜਦੋਂ ਇੰਨੀਆਂ ਜਿਹੀਆਂ ਬੇਅਦਬੀਆਂ ਹੁੰਦੀਆਂ ਨੇ, ਉੱਥੇ ਤਾਂ ਸ਼ੇਅਰ ਕਰ ਦਿਆ ਕਰੋ, ਠੀਕ ਆ ਗੱਲ। ਨਹੀਂ ਤੁਹਾਨੂੰ ਮਹਾਰਾਜ ਦੇਖੂ, ਜੇ ਤੁਸੀਂ ਵੀਡੀਓ ਲਾਈਕ ਨਹੀਂ ਕਰੋਗੇ ਨਾ, ਨਾ ਕਮੈਂਟ ਕਰੋਗੇ, ਤੁਹਾਨੂੰ ਮਹਾਰਾਜ ਆਪ ਹੀ ਦੇਖੂਗਾ ਫਿਰ, ਠੀਕ ਆ। ਬਹੁਤ ਗੁੱਸਾ ਗਾ ਵੀ ਨਾਲੇ ਤਾਂ ਬੰਦਾ ਬੇਅਦਬੀ ਕਰ ਰਿਹਾ ਇੱਕ ਪਾਸੇ ਮਹਾਰਾਜ ਦੀ, ਤੁਸੀਂ ਵੀਡੀਓ ਸ਼ੇਅਰ ਨਹੀਂ ਕਰਦੇ, ਨਾ ਲਾਈਕ ਕਰਦੇ ਹੋ, ਠੀਕ ਆ। ਕਰੋ ਮੇਰਾ ਵੀਰ, ਓਕੇ ਭਰਾ।